ਬੱਸ ਸਟੈਂਡ ਤੋਂ ਲੈ ਕੇ ਕਿਹੜਾ ਪੰਪ ਸੀ? ਰਿਲਾਇੰਸ ਪੰਪ ਤੱਕ ਪਟਾਕੇ ਮਾਰਦਾ ਗਿਆ। ਘੱਟੋ ਘੱਟ ਵੀ ਮੇਰਾ ਖਿਆਲ ਆ ਦੋ ਸੌ ਪਟਾਕਾ ਮਾਰਿਆ ਇਹਨੇ। ਇਹ ਪੁੱਤਰਾ, ਤੈਨੂੰ ਪਟਾਕੇ ਮਾਰਨ ਦਾ ਮੁੱਲ ਪੈ ਗਿਆ, ਮਿਲ ਗਿਆ।
ਇਹ ਹੋਲੀ ਦਾ ਗਿਫਟ ਹੈ ਤੈਨੂੰ।
ਇਹ ਹੁਣ ਹੋਲੀ ਦਾ ਗਿਫਟ ਆ, ਠੀਕ ਆ? ਜਦੋਂ ਭਰੇਗਾ ਤੈਨੂੰ ਪਤਾ ਲੱਗ ਜੂ ਵੀ ਕਿੰਨੇ ਦਾ ਚਲਾਣਾ ਇਹ। ਬੱਸ ਸਟੈਂਡ ਤੋਂ ਲੈ ਕੇ ਕਿਹੜਾ ਪੰਪ ਸੀ? ਰਿਲਾਇੰਸ ਪੰਪ ਤੱਕ ਪਟਾਕੇ ਮਾਰਦਾ ਗਿਆ। ਘੱਟੋ ਘੱਟ ਵੀ ਮੇਰਾ ਖਿਆਲ ਆ ਦੋ ਸੌ ਪਟਾਕਾ ਮਾਰਿਆ ਇਹਨੇ। ਇਹ ਪੁੱਤਰਾ, ਤੈਨੂੰ ਪਟਾਕੇ ਮਾਰਨ ਦਾ ਮੁੱਲ ਪੈ ਗਿਆ, ਮਿਲ ਗਿਆ।
ਇਹ ਹੋਲੀ ਦਾ ਗਿਫਟ ਹੈ ਤੈਨੂੰ।
ਇਹ ਹੁਣ ਹੋਲੀ ਦਾ ਗਿਫਟ ਆ, ਠੀਕ ਆ? ਜਦੋਂ ਭਰੇਗਾ ਤੈਨੂੰ ਪਤਾ ਲੱਗ ਜੂ ਵੀ ਕਿੰਨੇ ਦਾ ਚਲਾਣਾ ਇਹ। ਬੱਸ ਸਟੈਂਡ ਤੋਂ ਲੈ ਕੇ ਕਿਹੜਾ ਪੰਪ ਸੀ? ਰਿਲਾਇੰਸ ਪੰਪ ਤੱਕ ਪਟਾਕੇ ਮਾਰਦਾ ਗਿਆ। ਘੱਟੋ ਘੱਟ ਵੀ ਮੇਰਾ ਖਿਆਲ ਆ ਦੋ ਸੌ ਪਟਾਕਾ ਮਾਰਿਆ ਇਹਨੇ। ਇਹ ਪੁੱਤਰਾ, ਤੈਨੂੰ ਪਟਾਕੇ ਮਾਰਨ ਦਾ ਮੁੱਲ ਪੈ ਗਿਆ, ਮਿਲ ਗਿਆ।
ਇਹ ਹੋਲੀ ਦਾ ਗਿਫਟ ਹੈ ਤੈਨੂੰ।
ਇਹ ਹੁਣ ਹੋਲੀ ਦਾ ਗਿਫਟ ਆ, ਠੀਕ ਆ? ਜਦੋਂ ਭਰੇਗਾ ਤੈਨੂੰ ਪਤਾ ਲੱਗ ਜੂ ਵੀ ਕਿੰਨੇ ਦਾ ਚਲਾਣਾ ਇਹ।